ਸੋ ਪਿੰਡ ਗੱਗੋਮਾਹਲ ਦੇ ਵਿੱਚ ਪਹੁੰਚੇ ਹਾਂ ਜੀ ਭੈਣਾਂ ਦੇ ਲਈ ਸੇਵਾ ਲੈ ਕੇ। ਲਗਾਤਾਰ ਪਰਮਾਤਮਾ ਨੇ ਉਹ ਜਿਹੜੀ ਹੈਗੀ ਕਹਿੰਦੇ ਕਿ ਸਾਨੂੰ ਜਿਹੜੀ ਹੈਗੀ ਉਹ ਪਾਵਰ, ਉਹ ਸਨਮੁੱਦੀ ਜਿਹੜੀ ਹੈਗੀ ਬਖਸ਼ੀ ਹੈਗੀ। ਮਨਦੀਪ, ਲਗਾਤਾਰ ਜਿਹੜੀ ਹੈਗੀ ਸੇਵਾ ਸਾਡੇ ਵੱਲੋਂ ਜਿਹੜੀ ਹੈਗੀ ਕਰਦੇ ਰਹਿਣਾ, ਕਿਉਂਕਿ ਆਪਾਂ ਬੀਇੰਗ ਆ ਲੇਡੀਜ਼ ਅਸੀਂ ਜਾਣਦੇ ਹਾਂ ਕਿ ਇਹ ਚੀਜ਼ ਦੀ ਜਿਹੜੀ ਹੈਗੀ ਸਮੱਸਿਆ ਵੱਧ ਹੈ।
ਹਾਂਜੀ ਹਾਂਜੀ।
ਕਿਉਂਕਿ ਅਸੀਂ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਵੀ ਦੇਖੀਆਂ ਤੇ ਬਹੁਤ ਸਾਰੀਆਂ ਭੈਣਾਂ ਦੇ ਵੱਲੋਂ ਲਗਾਤਾਰ ਕੰਟੈਕਟ ਵੀ ਕੀਤਾ ਜਾ ਰਿਹਾ ਸੀ ਕਿ ਸੈਨੇਟਰੀ ਪੈਡ ਦੀ ਜਿਹੜੀ ਹੈਗੀ ਬਹੁਤ ਜ਼ਿਆਦਾ ਜ਼ਰੂਰਤ ਆ। ਸੰਪਰਕ ਪਿੰਡਾਂ ਦਾ ਟੁੱਟ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਹੁਣ ਤਾਂ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਕਾਫੀ ਜਿਹੜਾ ਹੈਗਾ ਘਟ ਚੁੱਕਿਆ, ਪਰ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਹੈਗਾ ਬੰਦਾ ਇਹਦੇ ਵਿੱਚ ਜਿਹੜਾ ਹੈਗਾ ਡੁੱਬ ਜਾਂਦਾ ਸੀ, ਇੰਨਾ ਇੰਨਾ ਪਾਣੀ ਆਇਆ ਹੋਇਆ ਸੀ। ਕਿਵੇਂ ਮਨਦੀਪ ਸੇਵਾ?
ਬਹੁਤ ਵਧੀਆ। ਮੈਂ ਕਹਿ ਰਹੀ ਕਿ ਸਾਰੇ ਘਰ ਇੱਥੇ ਅਜੇ ਵੀ ਪੂਰੇ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਆਹ ਰਾਤ ਦਾ ਪੂਰਾ ਸਮਾਂ ਹੋਇਆ ਹੋਇਆ, ਹਨੇਰਾ ਹੋਇਆ ਹੋਇਆ, ਬਟ ਹਰ ਕੋਈ ਤੁਹਾਨੂੰ ਪੁੱਛ ਰਿਹਾ ਕਿ ਤੁਸੀਂ ਚਾਹ ਪੀ ਕੇ ਜਾਓ, ਤੁਸੀਂ ਖਾਣਾ ਖਾ ਕੇ ਜਾਓ। ਮੈਂ ਹੈਰਾਨ ਆ ਕਿ ਇਹਨਾਂ ਹਾਲਾਤਾਂ ਦੇ ਵਿੱਚ ਵੀ ਕਿਵੇਂ ਸਾਨੂੰ ਸਾਰੇ ਜਿਹੜੇ ਇੱਦਾਂ। ਮੈਂ ਜਦੋਂ ਵੀਡੀਓ ਦੇਖਦੀ ਸੀ ਨਾ ਤੇ ਮੈਨੂੰ ਲੱਗਦਾ ਸੀ ਕਿ ਇਦਾਂ ਹੀ ਸਕ੍ਰਿਪਟਡ, ਮਤਲਬ ਕਿ ਜ਼ਿਆਦਾ ਕਹਿ ਦਿੰਦੇ ਆ ਕੁਝ, ਬਟ ਨਹੀਂ, ਇੱਥੇ ਏਦਾਂ ਨਹੀਂ ਕਿ ਇਹ ਹਾਲਾਤ ਆ ਕਿ ਹਰ ਕੋਈ ਬਹੁਤ ਰੋ ਰਿਹਾ ਤੇ ਡਗਮਗਾ ਹੀ ਰਿਹਾ ਵਾ।
ਜੀ ਜੀ, ਪਰ ਨਹੀਂ, ਸੱਚੀ ਗੱਲ ਆ।
ਸਭ ਨੂੰ ਪਤਾ ਕਿ ਸੂਰਜ ਫੇਰ ਚੜ੍ਹ ਜਾਣਾ ਵਾ ਤੇ ਆਪਾਂ ਸਾਰਿਆਂ ਨੇ ਮਿਲ ਕੇ ਜਿਹੜਾ ਵਾ ਉਹ ਇਸ ਵੇਲੇ ਇੱਥੇ ਜਿਹੜਾ ਸਾਥ ਦੇਣਾ। ਇੱਕ ਐਕਸਪੀਰੀਅੰਸ ਜ਼ਰੂਰ ਕਰੋ, ਹਰ ਪਰਿਵਾਰ ਪੰਜਾਬ ਦਾ ਇੱਕ ਵਾਰੀ ਇੱਕ ਘੰਟੇ ਲਈ ਤੁਹਾਡੀ ਲਾਈਫ ਵਿੱਚ ਜ਼ਰੂਰ ਐਕਸਪੀਰੀਅੰਸ।
ਤੂੰ ਸਾਈਡ ਤੇ ਹੋ ਜਾ ਫਿਰ, ਤੈਨੂੰ ਜਦੋਂ ਇੱਕ ਵਾਰੀ ਕਿਹਾ।
ਕਹਿੰਦੇ ਜੀ ਦੁਨੀਆ ਤੋਂ ਅਸੀਂ ਜਿਹੜਾ ਹੈਗਾ ਲਗਾਤਾਰ ਜਿਹੜੀਆਂ ਸੇਵਾਵਾਂ ਲੱਗੀਆਂ ਹੋਈਆਂ ਨੇ, ਸਾਡੀ ਜਿਹੜੀ ਸੇਵਾ ਲੱਗੀ ਹੈਗੀ ਇਹਨਾਂ ਭੈਣਾਂ ਦੇ ਲਈ ਜਿਹੜੀ ਹੈਗੀ ਅਸੀਂ ਇਹ ਰਾਹਤ ਜਿਹੜੀ ਹੈਗੀ ਲੈ ਕੇ ਪਹੁੰਚੇ ਹੈਗੇ। ਲਗਾਤਾਰ ਪਰਿਵਾਰਾਂ ਦੇ ਵੱਲੋਂ ਚਾਹ ਪਾਣੀ ਦੇ ਲਈ ਕਿਹਾ ਜਾ ਰਿਹਾ ਹੈਗਾ।
ਅੱਗੇ ਆ ਜਾਓ, ਅੱਗੇ। ਇਹਨਾਂ ਨੂੰ ਮਿਲ ਗਿਆ, ਦੱਸੀ ਵੀ ਜਾਇਆ ਕਰੋ ਨਾ, ਦੱਸੀ ਵੀ ਜਾਇਆ ਕਰੋ।
ਮੈਂ ਹੈਰਾਨ ਆ ਕਿ ਇੰਨੀ ਜ਼ਿਆਦਾ ਉਹ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਇੰਨਾ ਪਾਣੀ ਭਰਿਆ ਹੋਇਆ, ਸੰਪਰਕ ਟੁੱਟ ਗਏ ਨੇ, ਰਾਸ਼ਨ ਸਾਰਾ ਇਹਨਾਂ ਦਾ ਡੁੱਬ ਗਿਆ, ਪਰ ਬਾਵਜੂਦ ਦੇ ਕਦੇ ਵੀ
ਅੱਗੇ ਅੱਗੇ ਆ ਜਾਓ, ਅੱਗੇ ਆ ਜਾਓ ਤੁਸੀਂ।
ਨਹੀਂ, ਹੋਰ
ਕਿਸੇ ਦੇ ਅੱਖ ਦੇ ਵਿੱਚ ਹੰਝੂ ਨਹੀਂ ਮੈਂ ਦੇਖੇ। ਚੜ੍ਹਦੀ ਕਲਾ ਵਿੱਚੋਂ ਜੀ?
ਹਾਂਜੀ ਮੈਮ।
ਪੱਕਾ ਚੜ੍ਹਦੀ ਕਲਾ ਦੇ ਵਿੱਚੋਂ?
ਹਾਂਜੀ ਮੈਡਮ,
ਕਿਸੇ ਚੀਜ਼ ਦੀ ਜ਼ਰੂਰਤ?
ਤੁਹਾਨੂੰ ਦੱਸਾਂਗੇ ਮੈਮ।
ਮੈਡਮ ਜੀ। ਸੋ ਅਸੀਂ ਗੱਲ ਕਰੀਏ ਸਾਰੀਆਂ ਭੈਣਾਂ ਜਿਹੜੀਆਂ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਅਸੀਂ ਆਸ ਅਰਦਾਸ ਕਰੀਏ, ਕਿਉਂਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ, ਤੇ ਗੁਰਾਂ ਦੇ ਨਾਮ ਤੇ ਅਸੀਂ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਜਨਮ ਅਸੀਂ ਆਵਾਂਗੇ ਜੀ, ਅਸੀਂ ਸਵੇਰ ਤੋਂ ਲੱਗੇ ਹੋਏ ਹਾਂ।
ਮੀਂਹ ਆਉਣਾ ਤਾਂ ਸਵਖਤੇ ਆਉਣਾ।
ਐਤਵਾਰ ਨੂੰ ਆਵਾਂਗੇ।
ਚਲੋ ਠੀਕ ਹੈ, ਠੀਕ ਹੈ, ਤੇਰਾ ਭਲਾ।
ਹਾਂਜੀ ਜੀ। ਇੱਧਰ ਵੀ ਦੇਖ ਲਓ, ਆਪਾਂ ਹਾਲਾਤਾਂ ਦੀ ਦੇਖ ਲਓ ਵੀਰੇ, ਗੱਲ ਕਰ ਲਈਏ।
ਹਾਂਜੀ।
ਆਹ ਤਾਂ ਦੇਖ ਲਓ ਬਿਲਕੁਲ ਜਿਹੜਾ ਹੈਗਾ ਨਾ ਤਾਂ ਘਰ ਦੇ ਵਿੱਚ ਇੱਥੇ ਹੁਣ ਬਿਜਲੀ ਦੀ ਗੱਲ ਕਰੀਏ, ਨਾ ਤਾਂ ਬਿਜਲੀ ਹੈ ਤੇ ਨਾ ਹੀ ਵੈਸੇ ਕਰੀਏ, ਹੱਥ ਪੈਰ ਰੱਖੇ ਤੇ ਅੰਦਰ ਨੂੰ ਪੈਰ ਧੱਸਦਾ ਪਿਆ ਹੈਗਾ।
ਕਰ ਲੋ, ਕਰ ਲੋ ਗੱਲ, ਘਰ ਦਾ ਵਿਖਾ ਦੋ ਨਾ ਉੱਚਾ ਨੀਵਾਂ ਜਿੱਥੋਂ ਮਰਜ਼ੀ।
ਬਿਲਕੁਲ ਹੇਠਾਂ ਤੱਕ ਜਿਹੜਾ ਹੈਗਾ ਪੈਰ ਜਾ ਰਿਹਾ, ਲਗਾਤਾਰ ਪੈਰ ਧੱਸ ਰਿਹਾ, ਸਾਰਾ ਸਮਾਨ ਜਿਹੜਾ ਹੈਗਾ ਰੁੜ ਗਿਆ, ਕਿਤੇ ਨਾ ਕਿਤੇ ਕੁਝ ਵੀ ਖਾਣ ਪੀਣ ਨੂੰ ਜਿਹੜਾ ਹੈਗਾ ਬਚਿਆ ਹੀ ਨਹੀਂ।
ਇਧਰੋਂ ਦੀ ਵੇਖੋ, ਇਧਰੋਂ ਦੀ, ਇਧਰੋਂ ਦੀ ਘਰ ਹੈਗਾ।
ਹਾਲਾਤ ਜਿਹੜੇ ਨੇ ਬਿਲਕੁਲ ਵੱਧ ਤੋਂ ਵੱਧ ਰਹੇ। ਤੇ ਇੰਨੇ ਕੁ ਕੱਪੜੇ ਕੁਪੜੇ ਕਿਵੇਂ ਬਚਾ ਲਏ ਫਿਰ?
ਇਹ ਉੱਤੇ ਕੋਠੇ ਤੇ ਚੜ ਗਏ ਦੀਦੀ, ਚੜਾ ਲਏ ਉੱਤੇ, ਤੰਬੂ ਲਾਇਆ ਨਾ ਕੋਠੇ ਤੇ।
ਕੋਠੇ ਤੇ ਬੈਠੇ ਆ।
ਅੱਛਾ, ਤੰਬੂ ਤਾਂ ਲਾਇਆ ਹੋਇਆ ਹੁਣ।
ਹਾਂ, ਤੰਬੂ ਲਾਇਆ ਤਿੰਨਾਂ ਘਰਾਂ ਨੇ।
ਹੁਣ ਤਿੰਨ ਪਰਿਵਾਰਾਂ ਨੇ ਮਿਲ ਕੇ ਤੰਬੂ ਲਗਾਇਆ ਹੋਇਆ।
ਆਓ ਇੱਧਰ ਵੀ ਪਿੱਛੇ ਘਰ। ਆ ਇੱਧਰ ਪਿੱਛੇ ਵੀ ਘਰ ਆ ਇੱਧਰ।
ਚਲੋ ਵੈਸੇ ਚੜ੍ਹਦੀ ਕਲਾ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ, ਫਿਰ ਵੀ ਅਸੀਂ ਕਹੀਏ ਹਾਂ ਪੰਜਾਬ ਨੇ ਪੰਜਾਬ ਨੂੰ ਸਾਂਭਿਆ ਹੈ, ਅਸੀਂ ਸਾਰੇ ਚੜ੍ਹਦੀ ਕਲਾ।
ਹਾਂਜੀ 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 ਹਾਂਜੀ। ਫੇਰ ਵੀ ਬਣਿਆ ਬਤਰਿਆ ਖਾਣਾ ਆਉਣ ਡਿਆ, ਚਲੋ ਕੋਈ ਗੱਲ ਨਹੀਂ, ਬਹੁਤ ਬਹੁਤ ਮਿਹਰਬਾਨੀ। ਸਾਂਭਿਆ, ਹਾਂਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਬੇਟਾ ਤੂੰ ਠੀਕ ਆ?
ਹਾਂਜੀ, ਠੀਕ।
ਕਿਸੇ ਚੀਜ਼ ਦੀ ਜ਼ਰੂਰਤ ਹੈ?
ਠੀਕ
ਦੱਸ, ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ।
ਚੰਗਾ ਸਗੋਂ ਥੋੜੀ ਸ਼ਾਂਤੀ ਹੋਈ ਹੈ ਮਤਲਬ।
ਹਾਂਜੀ।
ਪਾਈ ਜਾਂਦੇ। ਜਦੋਂ ਜ਼ਿੰਦਗੀ ਚੱਲਦੀ ਹੁੰਦੀ, ਕਿੰਨਾ ਕੁਝ ਚੱਲੀ ਜਾਂਦਾ। ਹੁਣ ਟਿਕ ਕੇ ਬੈਠੇ ਸਾਰੇ ਥੋੜੀ ਦੇਰ।
ਸਹੀ ਗੱਲ ਹੈ। ਨਹੀਂ, ਟਿਕ ਕੇ ਕੀ, ਬੜਾ ਮੁਸ਼ਕਲ ਆ।
ਨਹੀਂ, ਜਿਹੜੀਆਂ ਮੁਸੀਬਤਾਂ ਨੇ ਵੈਸੇ ਸਬਕ ਸਿਖਾਉਂਦੀਆਂ ਨੇ।
ਹਾਏ ਆਪਣੇ ਬੱਚੇ, ਹਾਏ ਆਪਣੇ ਬੱਚੇ ਵੀ ਜਿਹੜੇ ਨਾ,
ਹੁਣ ਇਹ ਕਹਿ ਰਹੇ ਨੇ ਕਿ ਹਿਊਮਨ ਮੇਡ ਆ।
ਅਸੀਂ ਤੇ ਬੱਚੇ ਵਿਚਾਰੇ ਘੱਲੇ
ਹਾਂ, ਬੱਚੇ ਕਿਤੇ
ਬੱਚੇ ਵਾਂਡੇ ਕੱਲੇ ਅੱਗੋਂ
ਵਾਂਡੇ ਚਲੇ ਅੱਗੇ
ਵਾਂਡਾ ਦੇ
ਪਾਣੀ ਜ਼ਿਆਦਾ ਹੀ ਤੇ ਇੱਥੇ ਕਿਤੇ ਵਿਚਾਰੇ ਸ਼ੈਤਾਨੀ ਨਾਲ ਬੜੇ ਰਾੜੇ ਬੱਚਿਆਂ ਨਾਲ ਕੋਈ ਡਿੱਗ ਜੇ।
ਨਿੱਕੇ ਨਿੱਕੇ ਬੱਚੇ ਬੱਚੇ ਸਾਰੇ ਵਾਂਡੇ
ਹਾਂ।
ਚਾਰ ਬੱਚੇ ਇਹਨਾਂ ਦੇ ਵਾਂਡੇ ਕੱਲੇ, ਮੈਂ ਆਪਣੀ ਨੂੰਹ ਮੇਰੀ ਨੂੰ ਟਾਈਮ ਹੀ ਉਹਨੂੰ ਮੈਂ ਆਪਣੇ ਪੇਕੇ ਕੱਲਿਆ ਵੀ ਨਹੀਂ ਪੁੱਤ, ਮੈਂ ਇਹੋ ਜਿਹੇ
ਹਾਂ, ਤੇ ਆਈ ਵੀ ਚਾਰ ਸਾਰੇ ਘੱਲੇ।
ਆ ਤੇ ਤੁਸੀਂ ਤੇ ਆਪ ਨੂੰ ਲੱਗਣ ਦੇ ਜੇ।
ਹਾਲਾਤ ਮੈਂ ਬੱਚੇ ਵਿਆਹੇ ਆ।
ਕਿੱਥੇ ਆ ਪੇਕੇ?
ਹਾਂ, ਬੱਚੇ ਵਿਆਹੇ ਇਹਨਾਂ ਦੇ।
ਹਾਏ।
ਅੱਛਾ।